ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂਆਂ ਦੀਆਂ ਟਿੱਕੀਆਂ ਲੱਗੇ ਆਂ ਬਣਾਉਣ ਤੇ ਆਲੂ ਲਏ ਨੇ ਆਪਾਂ ਉਬਾਲ ਤੇ ਹੁਣ ਆਪਾਂ ਇਹਨਾਂ ਨੂੰ ਛਿੱਲਣ ਦੀ ਤਿਆਰੀ ਕਰ ਰਹੇ ਹਾਂ। ਛਿੱਲ ਕੇ ਇਹਨਾਂ ਨੂੰ ਸਾਰੇ ਆਲੂਆਂ ਨੂੰ ਤੇ ਫਿਰ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਆਪਾਂ ਕਿਹੜੀ ਕਿਹੜੀ ਚੀਜ਼ ਤੇ ਕੀ ਪਾਉਣਾ ਏ। ਇਸ ਤਰ੍ਹਾਂ ਕਰਕੇ ਆਪਾਂ ਆਲੂ ਆਪਣੇ ਬਹੁਤ ਗਰਮ ਸੀ ਤੇ ਆਪਾਂ ਠੰਡਾ ਪਾਣੀ ਪਾ ਕੇ ਵਿੱਚ ਤੇ ਫੇਰ ਛਿੱਲ ਰਹੇ ਹਾਂ। ਆਲੂ ਜਿਹੜੇ ਆ ਗਰਮ ਨਹੀਂ ਛਿੱਲੇ ਜਾਂਦੇ ਤੇ ਥੋੜ੍ਹਾ ਜਿਹਾ ਵਿੱਚ ਠੰਡਾ ਪਾਣੀ ਪਾ ਕੇ ਤੇ ਛਿੱਲ ਲਏ ਨੇ ਆਪਾਂ। ਲਓ ਜੀ, ਆਲੂ ਆਪਣੇ ਜਿਹੜੇ ਆ ਉਹ ਛਿੱਲੇ ਗਏ ਨੇ ਤੇ ਹੁਣ ਆਪਾਂ ਨੂੰ ਆਲੂ ਜਿਹੜੇ ਆ ਇਹ ਕ੍ਰੈਸ਼ ਕਰਨੇ ਨੇ। ਇੱਕ ਇੱਕ ਕਰਕੇ ਇਸ ਤਰ੍ਹਾਂ ਆਪਾਂ ਸਾਰੇ ਆਲੂ ਜਿਹੜੇ ਕ੍ਰੈਸ਼ ਕਰ ਲੈਣੇ, ਕਿਉਂਕਿ ਇਹਦੇ ਵਿੱਚ ਗੁਠਲੀ ਨਹੀਂ ਹੋਣੀ ਚਾਹੀਦੀ ਆਲੂਆਂ ਦੇ, ਤੇ ਟਿੱਕੀਆਂ ਜਿਹੜੀਆਂ ਵਾ ਫਿਰ ਬਹੁਤ ਵਧੀਆ ਬਣਦੀਆਂ ਨੇ। ਇਸ ਤਰ੍ਹਾਂ ਆਪਾਂ ਸਾਰੇ ਆਲੂ ਜਿਹੜੇ ਆ ਉਹ ਸਾਰੇ ਕ੍ਰੈਸ਼ ਇਸ ਤਰ੍ਹਾਂ ਕਰਾਂਗੇ ਤੇ ਫਿਰ ਦੱਸਾਂਗੇ ਤੁਹਾਨੂੰ ਵੀ ਹੋਰ ਆਪਾਂ ਇਹਦੇ ਵਿੱਚ ਕੀ ਕੀ ਪਾਵਾਂਗੇ। ਆਲੂ ਜਿਹੜੇ ਆਪਾਂ ਸਾਰੇ ਮੈਸ਼ ਕਰ ਲੈਣੇ ਨੇ ਤੇ ਫਿਰ ਆਪਾਂ ਅੱਗੇ ਦੱਸਦੇ ਹਾਂ। ਇਹਦੇ ਵਿੱਚ ਆਪਾਂ ਨਾ ਹੋਰ ਵੀ ਦੋ ਤਿੰਨ ਚੀਜ਼ਾਂ ਪਾਉਣੀਆਂ ਨੇ ਤੇ ਉਹਦੇ ਨਾਲ ਟਿੱਕੀਆਂ ਜਿਹੜੀਆਂ ਬਹੁਤ ਸਵਾਦ ਬਣਦੀਆਂ ਨੇ। ਤੇ ਉਹ ਵੀਡੀਓ ਜਿਹੜੀ ਪੂਰੀ ਜ਼ਰੂਰ ਦੇਖਿਓ ਤੇ ਉਹ ਤੁਹਾਨੂੰ ਅਸੀਂ ਦੱਸਾਂਗੇ ਕਿਹੜੀ ਚੀਜ਼ ਆ ਵਿੱਚ ਜਿਹਦੇ ਨਾਲ ਟਿੱਕੀਆਂ ਬਹੁਤ ਜ਼ਿਆਦਾ ਸਵਾਦ ਬਣਦੀਆਂ ਨੇ। ਤੇ ਆਪਾਂ ਹੁਣ ਇਹਨਾਂ ਨੂੰ, ਆਲੂ ਗਰਮ ਬਹੁਤ ਨੇ ਤੇ ਪਰ ਆਪਾਂ ਥੋੜ੍ਹੇ ਜਿਹੇ ਸਹੀ ਸਹੀ ਇਸ ਤਰ੍ਹਾਂ ਕ੍ਰੈਸ਼ ਕਰ ਲਾਂਗੇ ਤੇ ਫਿਰ ਤੁਹਾਨੂੰ ਦੱਸਦੇ ਹਾਂ। ਕੌਣ ਕੌਣ ਆਲੂਆਂ ਦੀਆਂ ਟਿੱਕੀਆਂ ਬਣਾ ਕੇ ਖਾਂਦਾ ਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਜ਼ਾਰੋਂ ਲਿਆਣ ਕੇ ਖਾਂਦੇ ਹੋ ਜਾਂ ਘਰ ਵਿੱਚ ਹੀ ਤੁਸੀਂ ਬਣਾਉਂਦੇ ਆ, ਤਾਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਸ਼ੇਅਰ ਬਟਨ ਜ਼ਰੂਰ ਦਬਾਇਓ ਜੀ। ਲਓ ਜੀ, ਆਲੂ ਜਿਹੜੇ ਆਪਣੇ ਹੋ ਚੁੱਕੇ ਨੇ ਕਰਕੇ ਆਪਾਂ ਇਹ ਨੇ ਜੀ, ਆਪਾਂ ਪਾਇਆ ਵਿੱਚ ਰਵਾ ਤੇ ਚੌਲਾਂ ਦਾ ਆਟਾ, ਜਿਹੜੀਆਂ ਦੋ ਚੀਜ਼ਾਂ ਆਪਣੀਆਂ ਮੇਨ ਨੇ, ਰਵਾ ਜਿਹਨੂੰ ਸੂਜੀ ਕਹਿੰਦੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਆਲੂ ਜਿਹੜੇ ਕ੍ਰੈਸ਼ ਕੀਤੇ ਪਾ ਲਏ ਹੋਏ ਨੇ ਤੇ ਬਾਕੀ ਹੁਣ ਇਹਦੇ ਵਿੱਚ ਹੋਰ ਆਪਾਂ ਸਮਾਨ ਪਾਵਾਂਗੇ, ਜਿਸ ਤਰ੍ਹਾਂ ਹਰੀ ਮਿਰਚ ਤੇ ਨਮਕ। ਨਮਕ ਜਿਹੜਾ ਆਪਾਂ ਸੇਧਾ ਵਰਤਦੇ ਹਾਂ ਉਹ ਵਾਲਾ ਪਾਇਆ ਹੋਇਆ ਹੈ ਤੇ ਆਪਾਂ ਮਸਾਲਾ ਵੀ ਵਿੱਚ ਪਾ ਦਿੱਤਾ ਹੋਇਆ ਏ। ਮਿਰਚ, ਨਮਕ, ਮਸਾਲਾ ਤਿੰਨੇ ਚੀਜ਼ਾਂ ਆਪਾਂ ਐਡ ਕਰਤੀਆਂ ਨੇ। ਰਵਾ ਤੇ ਚੌਲਾਂ ਦਾ ਆਟਾ ਵੀ ਵਿੱਚ ਆਪਾਂ ਪਾ ਕੇ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗੁੰਨਾਂਗੇ ਜਿਵੇਂ ਕਿ ਆਟਾ ਗੁੰਨੀਦਾ ਵਾ। ਇੱਕ ਚੀਜ਼ ਇਹਦੇ ਵਿੱਚ ਆਪਾਂ ਹੋਰ ਪਾਉਣੀ ਏ, ਪਿਆਜ਼। ਪਿਆਜ਼ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ ਵਾ ਟਿੱਕੀਆਂ ਦੇ ਵਿੱਚ।
ਥੋੜ੍ਹਾ ਜਿਹਾ ਆਪਾਂ ਹਿਸਾਬ ਦੇ ਨਾਲ ਵਿੱਚ ਪਿਆਜ਼ ਜਿਹੜਾ ਐਡ ਕਰ ਲੈਣਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ੍ਹ ਲਵਾਂਗੇ, ਜਿਵੇਂ ਆਟਾ ਗੁੰਨੀਦਾ ਏ, ਇੱਦਾਂ ਮੁਲਾਇਮ ਇਹਨੂੰ ਆਪਾਂ ਕਰਨਾ ਏ। ਗੁੰਨ੍ਹ ਕੇ ਇਹਨੂੰ ਆਪਾਂ 5-7 ਮਿੰਟ ਵਾਸਤੇ ਫਿਰ ਰੱਖਣਾ ਏ, ਫਿਰ ਬਹੁਤ ਵਧੀਆ ਟਿੱਕੀਆਂ ਬਣਦੀਆਂ ਨੇ। ਇਸ ਤਰ੍ਹਾਂ ਕਰਕੇ ਆਪਾਂ ਸਾਰਾ ਜਿਹੜਾ ਆਟਾ ਵਾ ਵਿੱਚ ਮਿਕਸ ਕਰਨਾ ਹੈਗਾ ਵਾ ਜੀ, ਜਿਹੜਾ ਚੌਲਾਂ ਦਾ ਆਟਾ ਤੇ ਰਵਾ। ਚੌਲਾਂ ਦੇ ਆਟੇ ਰਵੇ ਦੇ ਨਾਲ ਹੀ ਟਿੱਕੀਆਂ ਦਾ ਜਿਹੜੀਆਂ ਵਾ ਕਲਰ ਬਹੁਤ ਸੋਹਣਾ ਆਉਂਦਾ ਹੈ ਤੇ ਟੇਸਟ ਵੀ ਬਹੁਤ ਜ਼ਿਆਦੀਆਂ ਬਣਦੀਆਂ ਨੇ। ਤੁਸੀਂ ਬਾਜ਼ਾਰੋਂ ਲਿਆਉਣੋਂ ਭੁੱਲ ਜਾਓਗੇ ਜੇ ਤੁਸੀਂ ਇਸ ਤਰ੍ਹਾਂ ਟਿੱਕੀਆਂ ਬਣਾ ਕੇ ਖਾਓਗੇ ਨਾ, ਬਹੁਤ ਜ਼ਿਆਦਾ ਟੇਸਟ ਟਿੱਕੀ ਬਣਦੀ ਆ। ਇੱਕ ਵਾਰੀ ਟਰਾਈ ਜ਼ਰੂਰ ਕਰ ਲਿਓ। ਵੇਖੋ, ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਗੁੰਨ ਰਹੇ ਹਾਂ, ਕਿੱਡਾ ਸੋਹਣਾ ਇਹ ਮੁਲਾਇਮ ਬਣਦਾ ਜਾ ਰਿਹਾ ਏ ਘੋਲ ਇਹਦਾ। ਬਹੁਤ ਵਧੀਆ ਬਣਦਾ ਏ। ਜਿਵੇਂ ਆਪਾਂ ਆਟਾ ਗੁੰਨੀਦਾ ਉਵੇਂ ਹੀ ਇਹ ਤਿਆਰ ਹੋ ਚੁੱਕਾ ਏ ਆਪਣਾ। ਫਿਰ ਆਪਾਂ ਇਹਦੇ ਛੋਟੇ ਛੋਟੇ ਪੇੜੇ ਕਰਨੇ ਆ, ਜਿਵੇਂ ਆਪਾਂ ਰੋਟੀ ਬਣਾਉਂਦੇ ਆ, ਇਸ ਤਰ੍ਹਾਂ ਛੋਟੇ ਛੋਟੇ ਪੇੜੇ ਕਰਕੇ ਤੇ ਛੋਟੇ ਛੋਟੀਆਂ ਆਪਾਂ ਟਿੱਕੀਆਂ ਜਿਹੜੀਆਂ ਪੇੜੇ ਕਰਕੇ ਇਹਨਾਂ ਦੀਆਂ ਬਣਾਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਅੱਗੇ ਕੀ ਕਰਨਾ ਆਪਾਂ। ਟਿੱਕੀਆਂ ਬਹੁਤ ਜ਼ਿਆਦਾ ਟੇਸਟ ਬਣਦੀਆਂ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਵੀ ਨਾਲੇ ਵੀ ਕਿਵੇਂ ਦੀਆਂ ਬਣੀਆਂ ਏ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਤਿਆਰ ਕਰ ਲੈਣੀਆਂ ਨੇ ਛੋਟੇ ਛੋਟੇ ਪੇੜੇ ਕਰਕੇ। ਸਾਰੀਆਂ ਜਿਹੜੀਆਂ ਆਪਾਂ ਇਸ ਤਰ੍ਹਾਂ ਤਿਆਰ ਕਰਕੇ ਫਿਰ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਇਹ ਜਿਹੜੀਆਂ ਟਿੱਕੀਆਂ ਵਾ, ਇਹਦੇ ਵਿੱਚ ਇੰਨਾ ਆਇਲ ਨਹੀਂ ਲੱਗਦਾ, ਬਹੁਤ ਘੱਟ ਆਇਲ ਲੱਗਦਾ ਏ। ਜਿਹੜੀਆਂ ਬਾਜ਼ਾਰੋਂ ਆਪਾਂ ਟਿੱਕੀਆਂ ਲਿਆਉਂਦੇ, ਉਹਦੇ ਵਿੱਚ ਬਹੁਤ ਜ਼ਿਆਦਾ ਆਇਲ ਹੁੰਦਾ ਵਾ। ਇਹ ਆਪਣੀਆਂ ਸਿੰਪਲ ਸੋਬਰ ਟਿੱਕੀਆਂ ਜਿਹੜੀਆਂ ਉਹ ਤਿਆਰ ਹੋਣੀਆਂ ਜੇ। ਜ਼ਰੂਰ ਇਸ ਤਰ੍ਹਾਂ ਇੱਕ ਵਾਰੀ ਟਰਾਈ ਕਰਿਓ। ਇਹਨਾਂ ਨੂੰ ਆਪਾਂ ਤਵੇ ਦੇ ਉੱਪਰ ਹੀ ਬਣਾਵਾਂਗੇ। ਵੇਖੋ ਜੀ, ਆਪਾਂ ਇੰਨਾ ਆਇਲ ਨਹੀਂ ਪਾਇਆ ਹੋਇਆ ਤੇ ਥੋੜ੍ਹਾ ਜਿਹਾ ਆਇਲ ਪਾ ਕੇ ਇਹਦੀਆਂ ਸਾਈਡਾਂ ਤੇ ਆਪਾਂ ਟਿੱਕੀਆਂ ਜਿਹੜੀਆਂ ਉਹ ਰੱਖ ਦਿੱਤੀਆਂ ਨੇ। ਇੱਕ ਇੱਕ ਕਰਕੇ ਸਾਰੀਆਂ ਆਪਾਂ ਮੀਡੀਅਮ ਅੱਗ ਤੇ ਪਕਾਉਣੀਆਂ ਨੇ, ਜ਼ਿਆਦਾ ਨਹੀਂ ਕਰਨੀ, ਕਿਉਂਕਿ ਜ਼ਿਆਦਾ ਆਪਾਂ ਅੱਗ ਤੇ ਕਰਾਂਗੇ ਤੇ ਇਹ ਇਹਨਾਂ ਦਾ ਸੜਨ ਦਾ ਵੀ ਡਰ ਹੋ ਸਕਦਾ। ਇਸ ਤਰ੍ਹਾਂ ਆਪਾਂ ਸਲੋ ਤੇ ਹੀ ਪਕਾਵਾਂਗੇ। ਇਹਦਾ ਕਲਰ ਵੇਖਿਓ, ਜਦੋਂ ਇਹਦੀ ਸਾਈਡ ਚੇਂਜ ਕਰਾਂਗੇ, ਕਲਰ ਕਿੱਡਾ ਸੋਹਣਾ ਇਹਦਾ ਕਲਰ ਬਣ ਕੇ ਤਿਆਰ ਹੁੰਦਾ ਏ। ਬਾਜ਼ਾਰ ਦੀਆਂ ਟਿੱਕੀਆਂ ਭੁੱਲ ਜਾਓਗੇ ਜੇ ਇੱਕ ਵਾਰੀ ਇਸ ਤਰ੍ਹਾਂ ਬਣਾਓਗੇ ਤੇ। ਬਹੁਤ ਸਵਾਦ ਟਿੱਕੀਆਂ ਬਣਦੀਆਂ ਨੇ। ਦੇਖੋ, ਹੁਣ ਆਪਾਂ ਇਹਨਾਂ ਦੀ ਇੱਕ ਸਾਈਡ ਹੋ ਚੁੱਕੀ ਆ, ਉਹਨਾਂ ਨੂੰ ਆਪਾਂ ਚੇਂਜ ਕਰਦੇ ਪਏ ਆ ਤੇ ਕਲਰ ਵੇਖੋ ਕਿੱਡਾ ਸੋਹਣਾ ਆ ਰਿਹਾ ਨੇ, ਗੋਲਡਨ ਸ਼ੇਡ ਇਹਦੀ ਆ ਰਹੀ ਏ, ਬਹੁਤ ਪਿਆਰਾ ਕਲਰ ਏ। ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ ਟਿੱਕੀਆਂ ਦੀ।
ਜਿਹੜਾ ਰਵਾ ਵਾ, ਉਹ ਆਪਾਂ ਇਕੱਲਾ ਵੀ ਪਾ ਸਕਦੇ ਨੇ ਚੌਲਾਂ ਦਾ। ਜੇ ਰਵਾ ਨਹੀਂ ਆਪਣੇ ਕੋਲ ਹੈਗਾ, ਫਿਰ ਆਪਾਂ ਚੌਲਾਂ ਦਾ ਆਟਾ ਵੀ ਇਕੱਲਾ ਲੈ ਸਕਦੇ ਹਾਂ, ਜ਼ਰੂਰੀ ਨਹੀਂ ਆ। ਆਪਾਂ ਪਰ ਥੋੜ੍ਹੀ ਥੋੜ੍ਹੀ ਦੋਵੇਂ ਚੀਜ਼ਾਂ ਵਿੱਚ ਪਾਈਆਂ ਨੇ ਤੇ ਤੁਸੀਂ ਇੱਕ ਚੀਜ਼ ਵੀ ਪਾ ਸਕਦੇ ਆ। ਜੇ ਤੁਹਾਡੇ ਕੋਲ ਰਵਾ ਨਹੀਂ ਹੈਗਾ, ਤੁਸੀਂ ਇਕੱਲੇ ਚੌਲਾਂ ਦੇ ਆਟੇ ਦੀਆਂ ਬਣਾ ਸਕਦੇ ਹੋ, ਕਿਉਂਕਿ ਚੌਲ ਆਮ ਘਰਾਂ ਦੇ ਵਿੱਚ ਹੁੰਦੇ ਨੇ। ਉਹਨੂੰ ਮਿਕਸੀ ਦੇ ਵਿੱਚ ਪਾ ਕੇ ਤੇ ਉਹਦਾ ਆਟਾ ਤਿਆਰ ਕਰ ਲਿਓ। ਰਵਾ ਕਈ ਵਾਰ ਆਪਣੇ ਘਰ ਵਿੱਚ ਨਹੀਂ ਹੁੰਦਾ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਰਵਾ ਵਿੱਚ ਪਾਉਣਾ ਹੀ ਪਾਉਣਾ ਹੈ। ਇਕੱਲਾ ਚੌਲਾਂ ਦੇ ਆਟੇ ਦੀਆਂ ਵੀ ਬਹੁਤ ਟੇਸਟ ਬਣਦੀਆਂ ਨੇ ਤੇ ਪਰ ਰਵਾ ਪਾਉਣ ਨਾਲ ਕਲਰ ਬਹੁਤ ਸੋਹਣਾ ਇਹਦਾ ਆਇਆ ਵੈ। ਵੇਖੋ ਕਿੱਡਾ ਪਿਆਰਾ ਕਲਰ ਹੈ। ਬਹੁਤ ਸੋਹਣੀਆਂ ਟਿੱਕੀਆਂ ਬਣ ਕੇ ਤਿਆਰ ਹੋ ਰਹੀਆਂ ਨੇ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਜਿਹੜੀਆਂ ਉਹ ਥੋੜ੍ਹੀਆਂ ਥੋੜ੍ਹੀਆਂ ਕਰਕੇ ਤਿਆਰ ਕਰ ਲੈਣੀਆਂ। ਇੱਧਰ ਆਪਾਂ ਇੱਕ ਚੀਜ਼ ਹੋਰ ਬਣਾਉਣੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਨੇ। ਟਿੱਕੀਆਂ ਦੇ ਨਾਲ ਨਾਲ ਆਪਾਂ ਆਇਲ ਜਿਹੜਾ ਉਹ ਸਰਸੋਂ ਦਾ ਪਾ ਲਿਆ ਏ। ਇਹ ਨੇ ਆਪਣਾ ਵੇਸਣ। ਆਪਾਂ ਥੋੜ੍ਹਾ ਜਿਹਾ ਵਿੱਚ ਇੱਕ ਦੋ ਬ੍ਰੈਡ ਪਕੌੜੇ ਵੀ ਬਣਾਵਾਂਗੇ। ਵਿੱਚ ਹੀ ਇੱਕ ਸਾਈਡ ਤੇ ਆਪਣੀਆਂ ਟਿੱਕੀਆਂ ਤਿਆਰ ਹੋ ਰਹੀਆਂ ਨੇ। ਆਪਾਂ ਅੱਜ ਕਿਹਾ ਵੀ ਅੱਜ ਸਾਰੀਆਂ ਚੀਜ਼ਾਂ ਹੀ ਆਪਾਂ ਤਿਆਰ ਕਰ ਲੈਣੀਆਂ ਨੇ ਤੇ ਆਪਾਂ ਦੁਪਹਿਰ ਦਾ ਖਾਣਾ ਜਿਹੜਾ ਹੈ ਉਹ ਇਹੀ ਖਾਣਾ ਏ, ਟਿੱਕੀਆਂ, ਬ੍ਰੈਡ ਪਕੌੜੇ। ਬ੍ਰੈਡ ਪਕੌੜੇ ਵੀ ਜਿਹੜੇ ਆ ਬਹੁਤ ਸਵਾਦ ਬਣਦੇ ਨੇ। ਵਿੱਚ ਬ੍ਰੈਡ ਦੇ ਆਲੂ ਦੇ ਕੇ ਬਹੁਤ ਸਵਾਦ ਬ੍ਰੈਡ ਪਕੌੜੇ ਬਣਾਉਂਦੇ ਨੇ ਜੀ। ਇਸ ਤਰ੍ਹਾਂ ਕਰਕੇ ਆਪਾਂ ਜਿਹੜਾ ਘੋਲ ਉਹ ਤਿਆਰ ਕਰ ਲੈਣਾ ਏ। ਬਾਹਲਾ ਪਤਲਾ ਵੀ ਨਹੀਂ ਕਰਾਂਗੇ, ਨਾ ਬਾਹਲਾ ਸੰਘਣਾ ਹੋਵੇ, ਸਿੰਪਲ ਜਿਹਾ ਮਤਲਬ ਹੋਵੇ, ਜ਼ਿਆਦਾ ਸੰਘਣਾ ਨਹੀਂ ਆਪਾਂ ਕਰਨਾ, ਜਿਹਦੇ ਵਿੱਚ ਆਪਣੇ ਬ੍ਰੈਡ ਜਿਹੜੇ ਆ ਉਹਨਾਂ ਨੂੰ ਲੱਗ ਸਕੇ ਵੇਸਣ ਜਿਹੜਾ ਵਾ। ਵੇਖੋ, ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਜਿਹਾ ਹੋਰ ਪਤਲਾ ਕਰਾਂਗੇ। ਆਪਾਂ ਜ਼ਿਆਦਾ ਨਹੀਂ ਬਣਾਉਣੇ, ਆਪਾਂ ਥੋੜ੍ਹੇ ਜਿਹੇ ਹੀ ਬ੍ਰੈਡ ਪਕੌੜੇ ਬਣਾਵਾਂਗੇ। ਇੱਕ ਚੀਜ਼ ਤੁਹਾਨੂੰ ਹੋਰ ਆਪਾਂ ਬਣਾਉਣੀ ਦੱਸਾਂਗੇ, ਜਿਹੜੀ ਬਾਜ਼ਾਰੋਂ ਲਿਆਣ ਕੇ ਆਪਾਂ ਖਾਂਦੇ ਨੇ, ਉਹ ਘਰ ਦੇ ਵਿੱਚ ਹੀ ਬਣਦੀ ਏ, ਉਹ ਵੀ ਬਹੁਤ ਸਵਾਦ ਬਣਦੇ ਨੇ। ਆਹ ਦੇਖੋ, ਇਹ ਆਪਾਂ ਵੇਸਣ ਦੇ ਵਿੱਚ ਆਲੂ ਜਿਹੜੇ ਪਾ ਕੇ ਤੇ ਉਹਦਾ ਆਪਾਂ ਇਹ ਤਿਆਰ ਕੀਤਾ ਹੋਇਆ ਹੈ। ਜਿਹੜੇ ਆਪਾਂ ਬਾਜ਼ਾਰੋਂ ਇੱਕ ਲਿਆਉਂਦੇ ਨੇ ਪਕੌੜੇ, ਉਹ ਤਲ ਕੇ ਖਾਂਦੇ ਨੇ, ਇਹ ਉਹ ਵਾਲੀ ਚੀਜ਼ ਏ। ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਫਰਾਈ ਕਰਨਾ ਜੇ। ਥੋੜ੍ਹਾ ਜਿਹਾ ਆਪਾਂ ਆਇਲ ਦੇ ਵਿੱਚ ਬ੍ਰੈਡ ਪਕੌੜੇ ਕੱਢ ਲਏ ਸੀ ਤੇ ਹੁਣ ਇਸੇ ਆਇਲ ਦੇ ਵਿੱਚ ਆਪਾਂ ਉਹ ਜਿਹੜੇ ਆ ਛੋਟੇ ਛੋਟੇ, ਇਹ ਵੀ ਇੱਕ ਪਕੌੜੇ ਹੀ ਹੈ, ਆਲੂ ਪਕੌੜੇ, ਪਰ ਵੇਸਣ ਵਿੱਚ ਪਾਇਆ ਏ। ਇਹ ਬਹੁਤ ਹੀ ਵੱਖਰੀ ਜਿਹੀ ਚੀਜ਼ ਹੈ, ਬਹੁਤ ਹੀ ਸਵਾਦ ਬਣਦੇ ਨੇ। ਜੇ ਕਿਸੇ ਨੇ ਬਣਾਉਣੇ ਹੋਣਗੇ ਤਾਂ ਦੱਸਿਓ ਜ਼ਰੂਰ, ਤੁਹਾਨੂੰ ਰੈਸਪੀ ਇਹਦੀ ਜਿਹੜੀ ਸਾਂਝੀ ਕਰਾਂਗੇ। ਆਪਾਂ ਪੂਰੀ ਨਹੀਂ ਵਿੱਚ ਵਿਖਾਈ ਹੈਗੀ ਤੇ ਵੈਸੇ ਤੁਹਾਨੂੰ ਦੱਸ ਦਿੰਦੇ ਨੇ। ਵੇਖਿਓ, ਇਹ ਵੀ ਕਿੱਡੇ ਵਧੀਆ ਬਣ ਕੇ ਤਿਆਰ ਹੁੰਦੇ ਨੇ ਪਕੌੜੇ, ਬਹੁਤ ਸਵਾਦ ਬਣਦੇ ਨੇ। ਇਹਦੇ ਵਿੱਚ ਆਪਾਂ ਵੇਸਣ ਤੇ ਆਲੂ ਹੀ ਐਡ ਕੀਤਾ ਏ ਤੇ ਬਹੁਤ ਸਵਾਦ ਪਕੌੜੇ ਬਣਦੇ ਨੇ ਜੀ। ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਜਿਹੜੇ ਉਹ ਤਲ ਲੈਣੇ ਨੇ।
ਕਲਰ ਜਿਹੜਾ ਪਕੌੜਿਆਂ ਦਾ ਬਹੁਤ ਸੋਹਣਾ ਆਉਂਦਾ ਏ। ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਕੋਈ ਹੋਰ ਚੀਜ਼ ਨਹੀਂ ਹੈਗੀ, ਇੱਕ ਆਲੂ ਤੇ ਬੇਸਣ ਹੈਗੇ ਨੇ, ਤੇ ਜੇ ਕੋਈ ਆਪਣੇ ਘਰ ਗੈਸਟ ਆਇਆ ਹੋਇਆ ਏ ਤੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾ ਕੇ ਵੀ ਖਵਾ ਸਕਦੇ ਹਾਂ। ਬਹੁਤ ਵਧੀਆ ਤੇ ਟੇਸਟੀ ਪਕੌੜੇ ਬਣਦੇ ਨੇ। ਵੇਖੋ ਜੀ, ਕਲਰ ਕਿੱਡਾ ਸੋਹਣਾ ਇਹਨਾਂ ਦਾ ਆਇਆ ਹੋਇਆ ਏ। ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਬਣਾ ਲਵਾਂਗੇ ਤੇ ਸਾਰੇ ਜਿਹੜੇ ਪਕੌੜੇ ਆਪਾਂ ਤਲ ਲਾਂਗੇ। ਉੱਧਰ ਆਪਣੀਆਂ ਟਿੱਕੀਆਂ ਜਿਹੜੀਆਂ ਉਹ ਵੀ ਰੈਡੀ ਹੋ ਚੁੱਕੀਆਂ ਨੇ ਤੇ ਬਸ ਹੁਣ ਆਪਾਂ ਨਾਲ ਬਣਾਵਾਂਗੇ ਚਾਹ ਤੇ ਫੇਰ ਆਪਾਂ ਖਾਵਾਂਗੇ। ਤੇ ਤੁਸੀਂ ਵੀ ਬਣਾ ਕੇ ਜ਼ਰੂਰ ਇੱਕ ਟਰਾਈ ਕਰਿਓ ਤੇ ਦੱਸਿਓ ਕਿਸ ਤਰ੍ਹਾਂ ਦੀਆਂ ਬਣੀਆਂ ਨੇ ਟਿੱਕੀਆਂ ਤੇ ਇਹ ਵਾਲੇ ਜਿਹੜੇ ਪਕੌੜੇ ਬਹੁਤ ਸਵਾਦ ਬਣਦੇ ਨੇ। ਅਸੀਂ ਤਾਂ ਕਈ ਵਾਰ ਬਣਾ ਚੁੱਕੇ ਹਾਂ ਇਸ ਤਰ੍ਹਾਂ। ਤੁਸੀਂ ਦੱਸਿਓ ਕਿਸੇ ਨੇ ਵੀ ਇਸ ਤਰ੍ਹਾਂ ਬਣਾ ਕੇ ਕਦੀ ਖਾਧੇ ਆ ਕਿ ਜਾਂ ਨਹੀਂ। ਲਓ ਜੀ, ਆਪਣੇ ਪਕੌੜੇ ਜਿਹੜੇ ਉਹ ਰੈਡੀ ਹੋ ਚੁੱਕੇ ਨੇ ਤੇ ਉਧਰ ਆਪਣੀਆਂ ਟਿੱਕੀਆਂ ਜਿਹੜੀਆਂ ਉਹ ਵੀ ਰੈਡੀ ਹੋ ਚੁੱਕੀਆਂ ਨੇ। ਨਾਲ ਆਪਾਂ ਲਵਾਂਗੇ ਪਿਆਜ਼, ਚਟਨੀ ਤੇ ਨਾਲ ਆਪਣੇ ਪਕੌੜੇ ਜਿਹੜੇ ਉਹ ਬਿਲਕੁਲ ਰੈਡੀ ਨੇ। ਧੰਨਵਾਦ ਜੀ।